ਹਾਂਜੀ, ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ ਹੈ, ਜਿਹਦਾ ਸਬੰਧ ਪਹਿਲਾਂ ਤਾਂ ਜਿਹੜਾ ਆਪਣੇ ਵਿਰਸੇ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਛੱਬੀ ਨਵੰਬਰ ਨੂੰ ਅਸੀਂ ਦਿੱਲੀ ਦੀਆਂ ਬਰੂਹਾਂ ਵੱਲ ਜਦੋਂ ਤਿੰਨ ਕਾਨੂੰਨ ਰੱਦ ਕਰਾ ਕੇ ਮੁੜੇ ਹਾਂ, ਤਾਂ ਅੱਜ ਦੇ ਦਿਨ ਇਹ ਸ਼ੁਰੂਆਤ ਕੀਤੀ ਸੀ। ਇੱਕ ਤਾਂ ਉਹਦੀਆਂ ਜਿਹੜੀਆਂ ਗੱਲਾਂ ਕੁਛ ਉਸ ਸਮੇਂ ਹੋਈਆਂ ਸੀ, ਉਹ ਮੰਗਾਂ ਅੱਜ ਤਾਈਂ ਅਧੂਰੀਆਂ ਪਈਆਂ। ਪਰ ਇੱਕ ਗੱਲ ਪੰਜਾਬ ਸਰ ਪੰਜਾਬੀਆਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜੇ ਹਾਲਾਤ ਬਣੇ ਹੋਏ ਨੇ, ਉਹਨਾਂ ਨੇ ਪੰਜਾਬ ਨੂੰ ਨਹੀਂ ਬਖਸ਼ਣਾ। ਸਾਨੂੰ ਉਹਨਾਂ ਨੇ ਹਰ ਪੱਖੋਂ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਮਾਨਸਿਕ ਤੌਰ ਤੇ ਸੈਂਟਰ ਸਰਕਾਰ ਸਾਨੂੰ ਕਮਜ਼ੋਰ ਕਰਨ ਲੱਗੀ ਵੀ ਹੈ। ਤੁਹਾਡੇ ਸਾਹਮਣੇ ਆ ਸਾਰੇ ਪੰਜਾਬੀਆਂ ਦੇ। ਅੱਜ ਵੀ ਅਸੀਂ ਨਹੀਂ ਸਮਝਾਂਗੇ ਤਾਂ ਮੇਰੇ ਖਿਆਲ ਨਾਲ ਬਹੁਤ ਲੇਟ ਹੋ ਜਾਣੀ, ਆਉਣ ਵਾਲੀਆਂ ਜਨਰੇਸ਼ਨ ਸਾਨੂੰ ਮਾਫ ਨਹੀਂ ਕਰਨਗੀਆਂ। ਚੰਡੀਗੜ੍ਹ ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਦਾ ਮਸਲਾ ਲੈ ਲਓ, ਹਾਲੇ ਉਹ ਹੱਲ ਨਹੀਂ ਹੋਇਆ, ਉਹਦੇ ਨਾਲੇ ਉਹਨਾਂ ਨੇ ਇੱਕ ਹੋਰ ਨਾਲੇ ਸ਼ੋਸ਼ਾ ਛੱਡਤਾ, ਇੱਕ ਟੀਕਾ ਲਾ ਕੇ ਦੇਖਿਆ ਸਾਡੇ ਵੀ ਜਿਹੜੀ ਚੰਡੀਗੜ੍ਹ ਹੈ ਪੰਜਾਬ ਦੀ ਧਰਤੀ ਤੇ ਬਣੀ ਹੈ, ਪੰਜਾਬ ਦੇ ਪਿੰਡ ਉਜਾੜ ਕੇ ਬਣੀ ਹੈ, ਉਹਨੂੰ ਵੀ ਉਹਨੂੰ ਸਟੇਟ ਦਾ ਦਰਜਾ ਦੇ ਕੇ ਉਹਨੂੰ ਸਾਤੋਂ ਖੋਹਣ ਦੀ ਤਿਆਰੀ ਕੀਤੀ ਗਈ ਹੈ। ਅਗਲੀ ਜਿਹੜੀ ਉਹਨਾਂ ਦੀ ਪਲੈਨਿੰਗ ਹੋਊਗੀ ਵੀ ਮੋਹਾਲੀ ਨੂੰ, ਰੋਪੜ ਨੂੰ ਉਹ ਕਿ ਜਿਹੜਾ ਕੇਂਦਰੀ ਸ਼ਾਸਿਤ ਪ੍ਰਦੇਸ਼ ਹੋਊਗਾ ਉਹਦੇ ਵਿੱਚ ਪਾ ਦੇਣਗੇ, ਇੱਕ ਅੱਧਾ ਏਰੀਆ ਉਹ ਹਰਿਆਣਾ ਦਾ ਲੈ ਲੈਣਗੇ। ਮਤਲਬ ਕੁੱਲ ਮਿਲਾ ਕੇ ਜਿਹੜੀਆਂ ਸੈਂਟਰ ਸਰਕਾਰ ਦੀਆਂ ਚਾਲਾਂ ਨੇ, ਜੇ ਅਸੀਂ ਅੱਜ ਵੀ ਪੰਜਾਬੀ ਇਕੱਠੇ ਨਹੀਂ ਹੁੰਦੇ, ਪੰਜਾਬ ਵਾਸੀ ਸਮੁੱਚੇ, ਕੋਈ ਇਹ ਨਹੀਂ ਕਿਸਾਨ, ਮਜ਼ਦੂਰ, ਜਿੰਨੇ ਵੀ ਸਾਡੇ ਦੁਕਾਨਦਾਰ ਵੀ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇੱਕ ਹੋਰ ਗੱਲ ਵੀ ਵਿਚਾਰ ਅਧੀਨ ਹੈ। ਪਿੱਛੇ ਜਦੋਂ ਚੰਡੀ ਪੰਜਾਬ ਯੂਨੀਵਰਸਿਟੀ ਦਾ ਮਸਲਾ ਆਇਆ, ਔਰ ਇਸ ਗੱਲ ਦਾ ਅਫਸੋਸ ਵੀ ਹੈ ਵੀ ਸਿਰਫ ਇੱਕ ਸੰਯੁਕਤ ਕਿਸਾਨ ਮੋਰਚੇ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਹਾਅ ਦਾ ਨਾਅਰਾ ਮਾਰਿਆ, ਕਿਸੇ ਪੋਲੀਟੀਕਲ ਪਾਰਟੀ ਨੇ ਬਿਆਨਬਾਜ਼ੀ ਤੋਂ ਛੁੱਟ ਕੁਛ ਨਹੀਂ ਕੀਤਾ। ਉਹਨਾਂ ਨੇ ਉਹਦੇ ਵਿੱਚ ਕਿਸੇ ਵੱਡੇ ਪੱਧਰ ਤੇ ਰੋਸ ਪ੍ਰੋਟੈਸਟ ਨਹੀਂ ਕੀਤਾ, ਕਿਤੇ ਸ਼ਮੂਲੀਅਤ ਨਹੀਂ ਕੀਤੀ। ਔਰ ਉਹ ਵੋਟਾਂ ਲੈ ਕੇ ਰਾਜ ਭਾਗ ਦੇ ਦਾਅਵੇਦਾਰ ਉਹ ਹੈ, ਕੱਲ੍ਹ ਨੂੰ ਉਹਨਾਂ ਨੂੰ ਰਾਜ ਭਾਗ ਚਾਹੀਦਾ, ਪੰਜਾਬ ਨਹੀਂ ਚਾਹੀਦਾ। ਅੱਜ ਇਹ ਪੰਜਾਬੀਆਂ ਨੂੰ ਗੱਲ ਸੋਚ ਲੈਣੀ ਚਾਹੀਦੀ ਹੈ, ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਉਹ ਸਤਾਈ ਵਾਸਤੇ ਲੜਾਈ ਲੜਦੀਆਂ ਵੀ ਸਤਾਈ 'ਚ ਰਾਜ ਭਾਗ ਕੀ ਲੈਣਾ। ਉਹਨਾਂ ਨੂੰ ਨਾ ਪੰਜਾਬ ਦੀ ਚਿੰਤਾ ਹੈ, ਨਾ ਪੰਜਾਬ ਦੇ ਲੋਕਾਂ ਦੀ ਚਿੰਤਾ। ਸੋ ਅੱਜ ਜਿਹੜਾ ਇੱਕ ਬੇਮਿਸਾਲ ਇਕੱਠ ਹੋਊਗਾ ਅ, ਚੰਡੀਗੜ੍ਹ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ, ਜਿਹੜੇ ਅਗਲੇ ਪ੍ਰੋਗਰਾਮ ਦਿੱਤੇ ਜਾਣਗੇ, ਅਸੀਂ ਉਹਨਾਂ ਤੇ ਪੂਰੀ ਤਰ੍ਹਾਂ ਡਟ ਕੇ ਪਹਿਰਾ ਦੇਵਾਂਗੇ।